ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਦਰਸ਼ਕੋ ਕਿ ਅਸੀਂ ਹਰ ਪਿੰਡ ਵਿੱਚ ਜਾ ਰਹੇ ਹਾਂ ਕਿ ਜੋ ਸਰਪੰਚਾਂ ਦੀਆਂ ਚੋਣਾਂ ਹੋਈਆਂ ਨੇ, ਜਿੱਤੇ ਹੋਏ ਸਰਪੰਚਾਂ ਕੋਲ ਜਾ ਰਹੇ ਹਾਂ ਉਹਨਾਂ ਦੀਆਂ ਵੀਡੀਓ ਲੈਣ ਕਰਨ ਤੇ ਜੋ ਪਿੰਡ ਵਿੱਚ ਉਹਨੂੰ ਕਰਨਾ ਚਾਹੁੰਦੇ ਨੇ, ਉਹਨਾਂ ਦੇ ਜੋ ਸੁਪਨਾ ਹੈ ਜਿੱਤ ਕੇ ਕਰਨ ਦਾ, ਉਹ ਪੁੱਛਣ ਜਾ ਰਹੇ ਹਾਂ ਤੇ ਬਾਕੀ ਹੋਰ ਬਹੁਤ ਸਾਰੀਆਂ ਗੱਲਾਂ ਕਰਨ ਜਾ ਰਹੇ ਹਾਂ। ਇਸੇ ਤਹਿਤ ਅੱਜ ਅਸੀਂ ਪਿੰਡ ਲੰਗੇਰੀ ਵਿਖੇ ਪਹੁੰਚੇ ਸੀ, ਜਿੱਥੋਂ ਦੇ ਸਰਪੰਚ ਪ੍ਰਿਤਪਾਲ ਕੌਰ ਸੰਘਾ ਬਣੇ ਨੇ, ਜੋ ਕਿ ਇੱਕ ਸੌ ਬਾਹਠ ਵੋਟਾਂ ਨਾਲ ਜੇਤੂ ਰਹੇ ਨੇ, ਜੋ ਜ਼ਿਆਦਾ ਸਮਾਂ ਬਾਹਰ ਰਹਿਣ ਦੇ ਕਾਰਨ ਇੰਨੀਆਂ ਵੋਟਾਂ ਨਾਲ ਜੇਤੂ ਰਹੇ ਨੇ। ਜੇ ਕਿਤੇ ਜ਼ਿਆਦਾ ਸਮਾਂ ਇੱਧਰ ਰਹਿੰਦੇ ਤਾਂ ਸ਼ਾਇਦ ਇਹ ਵੀ ਵੋਟਾਂ ਉਹਨਾਂ ਨੂੰ ਹੀ ਪੈ ਜਾਣੀਆਂ ਜਿਹੜੀਆਂ ਬਾਕੀ ਵੋਟਾਂ ਸੀ। ਤੇ ਇਹਨਾਂ ਦੇ ਪਰਿਵਾਰ ਦੀ ਬਹੁਤ ਦੇਣ ਹੈ ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਪਹਿਲਾਂ ਤਾਂ ਇਹ ਪ੍ਰਿਤਪਾਲ ਸੰਘਾ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਹਾਨੂੰ ਪਿੰਡ ਨੇ ਸਰਪੰਚ ਚੁਣਿਆ ਜੀ।
ਧੰਨਵਾਦ ਜੀ, ਧੰਨਵਾਦ।
ਤੇ
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਰੇ ਘਰ ਪਹੁੰਚਣ ਤੇ ਸਾਰੀ ਟੀਮ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਆਪਣੇ ਸਾਰੇ ਦਰਸ਼ਕਾਂ ਦੇ ਸਾਹਮਣੇ ਸਨਮੁਖ ਹੋਣ ਦਾ ਮੌਕਾ ਦਿੱਤਾ। ਤੇ ਦੂਸਰਾ, ਮੈਂ ਆਪਣੇ ਪਿੰਡ ਲੰਗੇਰੀ ਦੇ ਨਗਰ ਨਿਵਾਸੀਆਂ, ਸਤਿਕਾਰਯੋਗ ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਮੈਨੂੰ ਤੇ ਮੇਰੀ ਪੂਰੀ ਟੀਮ ਨੂੰ ਇਹ ਕੰਮ ਜਾਂ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਉਹਨਾਂ ਦੀ ਤਹਿ ਦਿਲੋਂ ਧੰਨਵਾਦੀ ਹਾਂ ਤੇ ਉਹਨਾਂ ਦੀਆਂ ਜੋ ਪੂਰੀਆਂ ਆਸਾਂ ਜੋ ਸਾਡੇ ਤੇ ਆ ਵੀ ਅਸੀਂ ਇਸ ਦੇ ਯੋਗ ਸਾਨੂੰ ਸਮਝਿਆ, ਤੇ ਮੈਂ ਉਹਨਾਂ ਤੇ ਤੇ ਮੇਰੀ ਪੰਚਾਇਤ, ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਨਾਲ ਲੈ ਕੇ ਉੱਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ। ਤੇ ਮੈਡਮ ਜੀ, ਜਿੱਦਾਂ ਹੁਣ ਤੁਸੀਂ ਬਣੇ ਹੋ, ਇੱਕ ਸੁਪਨਾ ਹੁੰਦਾ ਮੈਂ ਸਰਪੰਚ ਬਣਾ, ਮੈਂ ਵੀ, ਮੇਰਾ ਵੀ ਕੋਈ ਸੁਪਨਾ ਹੋਊਗਾ ਨਾ, ਤੇ ਆਪਣਾ ਇੱਕ ਸੁਪਨਾ ਹੁੰਦਾ, ਤੁਹਾਡਾ ਕੀ ਸੁਪਨਾ ਹੈ? ਤੁਸੀਂ ਕੀ ਸੋਚਦੇ ਹੋ ਕਿ ਜਿਹੜੇ ਪਿੰਡ ਵਿੱਚ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਕਿਹੜੀ ਡਿਵੈਲਪਮੈਂਟ ਰਹਿੰਦੀ ਹੈ ਜਿਹੜੀ ਤੁਸੀਂ ਕਰਾਉਣਾ ਚਾਹੁੰਦੇ ਹੋ, ਕਰਾਉਣੀ ਚਾਹੁੰਦੇ ਹੋ?
ਠੀਕ ਹੈ ਜੀ। ਦੇਖੋ ਜੀ, ਸੁਪਨਾ ਤਾਂ ਸਾਡਾ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗੀ, ਸਾਡਾ ਕੋਈ ਸੁਪਨਾ ਨਹੀਂ ਸੀ ਸਰਪੰਚ ਬਣਨ ਦਾ।
ਹਾਂਜੀ। ਹਾਂਜੀ।
ਇਹ ਤਾਂ ਸਾਨੂੰ ਪਰਮਾਤਮਾ ਨੇ ਕੋਈ ਕਹਿ ਲਓ ਜਾਂ ਸਾਡੇ ਨਗਰ ਨਿਵਾਸੀਆਂ ਨੇ ਸਾਨੂੰ ਇੱਜ਼ਤ ਮਾਣ ਇੰਨਾ ਵੱਡਾ ਦਿੱਤਾ ਆ।
ਹਾਂਜੀ।
ਤੇ ਅਸੀਂ ਤਾਂ ਬਾਹਰ ਬੈਠੇ ਸੀਗੇ, ਸਾਡੇ ਦਿਮਾਗ ਵਿੱਚ ਕੋਈ ਗੱਲ ਨਹੀਂ ਸੀਗੀ ਅਸੀਂ ਸਰਪੰਚ ਬਣੀਏ। ਅਸੀਂ ਚਾਹੁੰਦੇ ਸੀ ਕਿ ਸਰਬਸੰਮਤੀ ਦੇ ਨਾਲ ਪਿੰਡ ਵਿੱਚ ਇਲੈਕਸ਼ਨ ਹੋ ਜਵੇ ਤੇ ਅਸੀਂ ਗਵਰਨਮੈਂਟ ਤੋਂ ਵੀ ਕੋਈ ਫਾਇਦਾ ਲੈ ਸਕੀਏ।
ਬਿਲਕੁਲ ਜੀ।
ਪਰ ਨਹੀਂ ਹੋਈ।
ਹਾਂਜੀ।
ਤੇ ਉਹਦੀ ਵਜ੍ਹਾ ਦੇ ਕਾਰਨ ਤੇ ਸਾਨੂੰ ਇੱਥੇ ਬੁਲਾਇਆ ਗਿਆ ਤੇ ਅਸੀਂ ਆ ਗਏ ਤੇ ਫਿਰ ਸਾਨੂੰ ਇੱਥੇ ਆ ਕੇ ਜਿਹੜੀ ਉਹ ਸਾਨੂੰ ਇਲੈਕਸ਼ਨ ਲੜਨੀ ਪਈ।
ਹਾਂਜੀ। ਲੜਨੀ।
ਹਾਂਜੀ। ਤੇ ਹੁਣ ਪਿੰਡ ਦੇ ਵਿੱਚ ਅਸੀਂ ਸਰਪੰਚ ਬਣਨ ਤੋਂ ਪਹਿਲਾਂ ਵੀ ਬਹੁਤ ਕੰਮ ਕੀਤੇ ਆ।
ਹਾਂਜੀ, ਉਹ ਤਾਂ
ਮੈਂ ਆਪਣੀ ਪ੍ਰਸ਼ੰਸਾ ਆਪ ਨਹੀਂ ਕਰੂੰਗੀ, ਮੇਰਾ ਨਗਰ ਕਰ ਰਿਹਾ ਆ, ਜਿਨ੍ਹਾਂ ਨੇ ਇੰਨਾ ਮਾਣ ਦਿੱਤਾ ਸਾਨੂੰ।
ਨਗਰ ਕਰ ਰਿਹਾ। ਬਿਲਕੁਲ ਬਿਲਕੁਲ ਜੀ।
ਸਾਡੇ ਉਹ ਕੰਮਾਂ ਨੂੰ ਦੇਖ ਕੇ ਸਾਡੇ ਨਗਰ ਨੇ ਸਾਨੂੰ ਇਹ ਮਾਣ ਦਿੱਤਾ ਆ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਅਧਿਆਪਕ ਦੀ ਘਾਟ ਆ, ਉਹ ਜਿਹੜੀ ਘਾਟ ਆ ਉਹ ਪੂਰੀ ਕਰਵਾਉਣ ਲਈ ਸਰਕਾਰ ਤੋਂ ਮੰਗ ਕਰਾਂਗੀ।
ਹਾਂਜੀ।
ਠੀਕ ਹੈ ਜੀ।
ਤੇ ਤਾਂ ਜੋ ਜਿਹੜੀ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਉਹ ਨਾ ਹੋ ਸਕੇ।
ਨਾ ਹੋ ਸਕੇ, ਠੀਕ ਹੈ ਜੀ।
ਤੇ ਦੂਸਰਾ, ਮੈਂ ਪਿੰਡ ਦੇ ਵਿੱਚ ਅਮਰ ਸ਼ਹੀਦ, ਜੋ ਕਿ ਮੇਰੇ ਫਾਦਰ ਇਨ ਲਾ, ਮੇਰੇ ਸਹੁਰਾ ਸਾਹਿਬ ਆ, ਉਹਨਾਂ ਦੇ, ਹਾਂ, ਜੋ ਕਾਫੀ ਸਮਾਂ ਉਹ ਐਮ ਐਲ ਏ ਵੀ ਰਹੇ ਆ, ਦੋ ਵਾਰੀ ਦੋ ਵਾਰੀ ਐਮ ਐਲ ਏ ਵੀ ਰਹੇ ਆ, ਉਹਨਾਂ ਦੇ ਗੜ੍ਹਸ਼ੰਕਰ ਹਲਕੇ ਤੋਂ, ਤੇ ਉਹਨਾਂ ਦੇ ਨਾਂ ਤੇ ਬਣਿਆ ਜਿਹੜਾ ਸਟੇਡੀਅਮ ਆ, ਤੇ ਉਹਦੇ ਵਿੱਚ ਅਸੀਂ ਕੋਚ ਰੱਖਣ ਦੀ ਜਿਹੜੀ ਆ ਉਹ ਵੀ ਕੋਸ਼ਿਸ਼ ਕਰਾਂਗੇ।
ਜੋ ਐਮ ਐਲ ਏ ਵੀ ਰਹੇ। ਹਾਂਜੀ। ਗੜ੍ਹਸ਼ੰਕਰ ਤੇ ਗੜ੍ਹਸ਼ੰਕਰ ਠੀਕ ਹੈ ਜੀ। ਹਾਂਜੀ। ਹਾਂਜੀ। ਕੋਸ਼ਿਸ਼ ਕਰਾਂ। ਹਾਂਜੀ, ਠੀਕ ਹੈ।
ਤੇ ਤੀਸਰਾ ਜਿਹੜਾ ਮੇਰਾ ਕੰਮ ਆ ਪਿੰਡ ਵਿੱਚ, ਜੋ ਮੈਂ ਸਰਪੰਚ ਬਣ ਕੇ ਬਣ ਕੇ ਬ- ਕਰਨਾ ਚਾਹੁੰਦੀ ਆ, ਕਿ ਜਿਹੜੀ ਪਿੰਡ ਦੇ ਵਿੱਚ ਚੱਲ ਰਹੀ ਜਲ ਸਪਲਾਈ ਸਕੀਮ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾ ਰਿਹਾ ਹੈ, ਪਰ ਇਸ ਤੋਂ ਹੋਰ ਵਧੀਆ ਤਰੀਕੇ ਦੇ ਨਾਲ ਚਲਾਉਣ ਲਈ ਸਰਕਾਰ ਵੱਲੋਂ ਵੱਡੀ ਟੈਂਕੀ ਬਣਵਾ ਕੇ, ਮੰਗ ਕਰਕੇ ਵੀ ਸਰਕਾਰ ਤੋਂ ਪਿੰਡ ਦੀ ਪਾਣੀ ਦੀ ਜ਼ਰੂਰਤ ਨੂੰ ਪੂਰਾ ਕੀਤਾ ਜਾਵੇਗਾ।
ਹਾਂਜੀ। ਇਹ ਜਾਣੀ ਹੁਣ ਜਿਹੜੀ ਪਿੰਡ ਦੀ ਤੁਹਾਡੇ ਇਹ ਪਾਣੀ ਦੀ ਜ਼ਰੂਰਤ ਹੈ, ਇਹ ਪੂਰੀ ਨਹੀਂ ਹੁੰਦੀ?
ਹਾਂਜੀ, ਹੈ, ਕਈ ਥਾਵਾਂ ਤੇ ਅਹ, ਕਈ ਘਰਾਂ ਨੂੰ ਪਾਣੀ ਨਹੀਂ ਮਿਲ ਰਿਹਾ, ਕਿਉਂਕਿ ਇਹ ਜਿਹੜੀ ਪਹਿਲੀ ਟੈਂਕੀ ਆ ਸਾਡੀ ਉਹ ਛੋਟੀ ਆ, ਕਿਉਂਕਿ ਪਹਿਲਾਂ ਜਨਸੰਖਿਆ ਥੋੜੀ ਸੀ, ਹੁਣ ਗਾਹਾਂ ਗਾਹਾਂ ਤੁਹਾਨੂੰ ਪਤਾ ਹੀ ਆ ਬੱਚਿਆਂ ਦੇ ਵਿਆਹ ਹੋ ਗਏ, ਆਬਾਦੀ ਵੱਧ ਗਈ, ਆਬਾਦੀ ਵਧਣ ਦੇ ਕਾਰਨ ਪਾਣੀ ਦੀ ਸਮੱਸਿਆ ਆ ਰਹੀ ਆ।
ਠੀਕ ਹੈ ਜੀ। ਓਕੇ ਜੀ। ਅੱਬਾ ਵਧੀਆ ਬਦਲ ਗਈ।
ਤੇ ਉਹ ਅਸੀਂ ਵੱਡੀ ਟੈਂਕੀ ਕਰਵਾ ਕੇ ਤੇ ਉਹ ਵੀ ਅਸੀਂ ਆਪਣੇ ਪਾਣੀ ਦਾ ਜਿਹੜਾ ਸੁਚਾਰੂ ਢੰਗ ਨਾਲ ਕੰਮ ਚਲਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ।
ਤੇ ਫਿਰ ਬਾਕੀ ਜਿਹੜਾ ਪਿੰਡ ਵਿੱਚ ਚੱਲ ਰਿਹਾ ਸੀਵਰੇਜ ਸਿਸਟਮ ਦੀ ਦੇ ਪਾਣੀ ਦੀ ਸੋਧ ਕਰਨ ਲਈ ਟਰੀਟ ਵਾਟਰ ਟਰੀਟਮੈਂਟ ਪਲਾਂਟ ਲਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਤਾਂ ਜੋ ਇਸ ਪਾਣੀ ਨੂੰ ਖੇਤਾਂ ਵਿੱਚ ਲਾਉਣ ਯੋਗ ਬਣਾਇਆ ਜਾ ਸਕੇ।
ਹਾਂਜੀ। ਹਾਂਜੀ, ਉਹ ਜਿੱਦਾਂ ਆਪਣਾ ਮੋ- ਤੇ ਆਪਣੇ ਸੋਲਰ ਮੋਟਰਾਂ ਮਿਲਦੀਆਂ, ਉਸ ਹਿਸਾਬ ਨਾਲ ਤੁਸੀਂ ਕਹਿੰਦੇ ਹੋ ਸੋਲਰ ਮੋਟਰ ਲਾਉਣਾ ਚਾਹੁੰਦੇ ਹੋ, ਟੋ ਟੋਬੇ ਤੋਂ ਪਾਣੀ ਖੇਤਾਂ ਪਾਣੀ ਖੇਤਾਂ ਤੱਕ ਲੈ ਕੇ ਜਾਇਆ ਜਾਵੇ।
ਟੋਬੇ ਤੋਂ ਪਾਣੀ ਟੋਬੇ ਤੋਂ ਪਾਣੀ ਵੀ ਹਾਂ, ਖੇਤਾਂ ਤੱਕ ਲੈ ਕੇ ਜਾਣ ਦੀ।
ਠੀਕ ਹੈ ਓਕੇ।
ਹਾਂਜੀ। ਤੇ ਅੱਗੇ ਹੈਗਾ ਹੈ ਜੀ, ਸਾਡੇ ਪਿੰਡ ਦੇ ਵਿੱਚ ਭਾਈ ਪਿਆਰਾ ਸਿੰਘ ਯਾਦਗਾਰੀ ਡਿਸਪੈਂਸਰੀ ਬਣੀ ਹੋਈ ਆ, ਜੋ ਕਿ ਸਾਡੇ ਜਦੋਂ ਮੇਰੇ ਸਹੁਰਾ ਸਾਹਿਬ ਜਿਉਂਦੇ ਸੀਗੇ, ਉਹਨਾਂ ਨੇ ਉਹਦੇ ਲਈ ਉਗਰਾਹੀ ਜਿਹੜੀ ਸੀ ਉਹ ਇਕੱਠੀ ਕੀਤੀ ਸੀ ਸਾਰਿਆਂ ਤੋਂ, ਤੇ ਉਹ ਫਿਰ ਬਾਅਦ ਦੇ ਵਿੱਚ ਉਹ ਡਿਸਪੈਂਸਰੀ ਬਣੀ, ਤੇ ਉਹਦੇ ਵਿੱਚ ਡਾਕਟਰ ਔਰ ਹੋਰ ਸਟਾਫ ਦੀ ਘਾਟ ਆ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਅਸੀਂ ਇਹ ਵੀ ਜਿਹੜੀ ਆ ਸਰਕਾਰ ਕੋਲੋਂ ਮੰਗ ਰੱਖ ਕੇ ਤਾਂ ਇਹ ਵੀ ਉਹਨਾਂ ਨੂੰ ਪੋਸਟਾਂ ਜਿਹੜੀਆਂ ਫਿਲ ਅਪ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਪਿੰਡ ਵਿੱਚ ਕੁਝ ਸੋਲਰ ਲਾਈਟਾਂ ਚੱਲ ਰਹੀਆਂ ਆ, ਜਿੱਥੇ ਵੀ ਹੋਰ ਲੋੜ ਹੋਊਗੀ ਉੱਥੇ ਸੋਲਰ ਲਾਈਟਾਂ ਜਿਹੜੀਆਂ ਲਾ ਕੇ ਰੋਸ਼ਨੀ ਦਾ ਪੂਰਾ ਪ੍ਰਬੰਧ ਕੀਤਾ ਜਾਵੇਗਾ।
ਹਾਂਜੀ। ਨਹੀਂ, ਹੁਣ ਜਿੱਦਾਂ ਤੁਹਾਡੇ ਪਿੰਡ ਵਿੱਚ ਸੋਲਰ ਲਾਈਟਾਂ ਦਾ, ਬਾਕੀ ਸਾਰੇ ਪਿੰਡਾਂ ਵਿੱਚ, ਕਈ ਪਿੰਡਾਂ ਵਿੱਚ ਸੋਲਰ ਲਾਈਟ ਪੂਰੀਆਂ ਜਗ੍ਹਾ ਤੇ ਲੱਗੀਆਂ ਹੋਈਆਂ, ਤੁਹਾਡੇ ਪਿੰਡ ਵਿੱਚ ਘੱਟ ਹੈ ਜੀ?
ਸਾਡੇ ਪੂਰੀਆਂ ਨਹੀਂ ਲੱਗੀਆਂ, ਘੱਟ ਆ। ਹਾਂਜੀ, ਘੱਟ ਆ ਜੀ।
ਘੱਟ ਹੈ। ਹਾਂ, ਠੀਕ ਹੈ, ਓਕੇ।
ਹਾਂਜੀ ਹਾਂਜੀ।
ਤੇ ਆਵਾਜਾਈ ਲਈ ਪਿੰਡ ਦੇ ਵਿੱਚ ਬੱਸ ਸਰਵਿਸ ਜਾਂ ਹੋਰ ਕੋਈ ਸਰਵਿਸ ਲਵਾਉਣ ਦੀ ਇਹ ਵੀ ਸਰਕਾਰ ਤੋਂ ਅਸੀਂ ਮਤਲਬ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰਾਂਗੇ।
ਇਸ ਟਾਈਮ ਤੁਹਾਡੇ ਪਿੰਡ ਵਿੱਚੋਂ ਕੋਈ ਵੀ ਬੱਸ ਨਹੀਂ ਜਾਂਦੀ?
ਨਹੀਂ ਜੀ।
ਕੋਈ ਸਾਧਨ ਨਹੀਂ ਹੈਗਾ?
ਨਹੀਂ ਜੀ, ਕੋਈ।
ਆਪਣੇ ਸਾਧਨ ਤੇ ਜਾਣਾ ਪੈਂਦਾ ਸਾਰਿਆਂ ਨੂੰ?
ਹਾਂਜੀ, ਆਪਣੇ ਸਾਧਨ ਤੇ। ਇੱਕ ਵਾਰੀ ਟੈਂਪੂ ਲੱਗਾ ਸੀਗਾ ਤੇ ਉਹ ਮਾਰਪੁਰ ਲਾਗੇ ਹੋਣ ਕਰਕੇ ਕਦੇ ਕਿਸੇ ਨੇ ਸਕੂਟਰ ਵਾਲੇ ਨੂੰ ਮਿਲ ਜਾਣਾ ਤੇ ਕਦੇ ਮਤਲਬ ਤੁਰ ਕੇ ਵੀ ਕਈ ਬੰਦੇ ਚਲੇ ਜਾਂਦੇ ਆ, ਚਲੇ ਜਾਂਦੇ ਸੀਗੇ।
ਹਾਂਜੀ। ਹਾਂਜੀ। ਹਾਂਜੀ, ਚੱਲ ਜਾਂਦੇ ਆ ਜੀ। ਹਾਂਜੀ ਹਾਂਜੀ।
ਤੇ ਉਹ ਜਿਹੜਾ ਟੈਂਪੂ ਸੀ ਉਹ ਵੀ ਬੰਦ ਹੋ ਗਿਆ ਸੀ।
ਅੱਛਾ ਜੀ, ਉਹ ਵੀ ਬੰਦ ਹੋ ਗਿਆ।
ਹਾਂਜੀ ਹਾਂਜੀ।
ਤੇ ਫਿਰ ਉਹੀ ਗੱਲ ਆ ਨਾ, ਜੇ ਆਵਾਜਾਈ ਦਾ ਸਾਧਨ ਹੁਣ ਲੱਗਦਾ ਵੀ ਹੈ ਫਿਰ ਇਹ ਢੰਗ ਇਹ ਖਰਾਬ ਹੋ ਜਾਂਦਾ ਨਾ, ਫਿਰ ਅਗਲਾ ਫਿਰ ਤਾਂ ਹੁਣ ਤੁਸੀਂ ਦੱਸਦੇ ਹੀ ਆ ਕਿ ਟੈਂਪੂ ਲੱਗਾ ਸੀ, ਉਹ ਤੁਰ ਕੇ ਚੱਲ ਜਾਂਦੇ ਫਿਰ।
ਹਾਂਜੀ।
ਵੈਸੇ ਤੁਹਾਡੀ ਗੱਲ ਵੀ ਸਹੀ ਹੈ ਕਿ ਕੋਈ ਚੱਕਰ ਨਹੀਂ, ਆ ਨਹੀਂ ਉੱਥੇ ਵੀ ਆਵਾਜ਼ ਕੋਈ। ਤੇ ਤੇ ਜਿੱਦਾਂ ਤੁਸੀਂ ਇਹ ਗੱਲ ਵੀ ਤੁਹਾਡੀ ਸਹੀ ਆ ਕਿ ਆਵਾਜਾਈ ਦਾ ਸਾਧਨ ਲੱਗਣਾ ਚਾਹੀਦਾ ਆ।
ਹਾਂਜੀ।
ਬਟ ਜਿੱਦਾਂ ਹੁਣ ਤੁਸੀਂ ਦੂਜਾ ਪੁਆਇੰਟ ਇਹ ਵੀ ਕਹਿ ਰਹੇ ਆ ਕਿ ਲੋਕ ਤੁਰ ਕੇ ਵੀ ਚੱਲ ਜਾਂਦੇ ਆ।
ਹਾਂਜੀ, ਪਹਿਲਾਂ ਜਾਂਦੇ ਸੀ ਜੀ, ਹੁਣ ਦਾ ਨਹੀਂ ਮੈਂ ਪੂਰੀ ਜ਼ਿੰਮੇਵਾਰੀ ਲਈ ਕਿਉਂਕਿ ਹੁਣ ਸਿਆਣੇ ਹੋ ਗਏ ਆ ਲੋਕ ਬਹੁਤ, ਹਨਾ।
ਹਾਂਜੀ, ਹੁਣ ਜਾਣੀ ਹਾਂਜੀ ਹਾਂਜੀ ਹੁਣ ਹਾਂਜੀ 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 ਹਾਂਜੀ।
ਹੁਣ ਸੋਰਸ ਤੁਹਾਨੂੰ ਪਤਾ ਸੋਰਸ ਤਾਂ ਸਾਰਿਆਂ ਕੋ ਘਰਾਂ 'ਚ ਹੈਗੇ ਹੀ।
ਹੈਗੇ ਹੈਗੇ ਆ ਜੀ, ਹੈਗੇ ਆ।
ਬਾਕੀ ਪਿੰਡ 'ਚ ਭਾਈਚਾਰਕ ਸਾਂਝ ਹੁੰਦੀ ਆ ਹਰ ਇੱਕ ਦੀ।
ਹਾਂਜੀ ਹਾਂਜੀ।
ਸ਼ਹਿਰਾਂ ਵਿੱਚ ਤਾਂ ਇੱਕ ਦੂਜੇ ਨੂੰ ਕੋਈ ਬਟਾਲਦਾ ਨਹੀਂ, ਪਿੰਡਾਂ 'ਚ ਹੁੰਦੀ ਆ, ਕੋਈ ਜਾਂਦਾ ਆ ਤੇ ਉਹ ਬਟਾਲ ਕੇ ਲੈ ਜਾਂਦਾ, ਬਟਾਲ ਕੇ ਲੈ ਜਾਂਦਾ।
ਹਾਂਜੀ ਹਾਂਜੀ, ਪਿੰਡਾਂ 'ਚ ਬਿਠਾ ਲੈਂਦੇ, ਬਿਠਾ ਲੈਂਦੇ ਬਿਠਾ। ਅਗ- ਅਗਲਾ ਦੱਸੋ ਪੁਆਇੰਟ ਜੀ, ਅਗਲਾ ਤੁਹਾਡਾ ਕੀ ਪੁਆਇੰਟ?
ਹਾਂਜੀ, ਅੱਗੇ ਜੀ ਅਸੀਂ ਆਪਣੇ ਪਿੰਡ ਵਿੱਚ ਵੈਬਸਾਈਟ ਚਲਾਉਣੀ ਚਾਹੁੰਦੇ ਹਾਂ।
ਵੈਬਸਾਈਟ ਜਿੱਦਾਂ ਕਿ?
ਹਾਂਜੀ, ਇਹਦੇ ਵਿੱਚ ਸਾਡੇ ਪਿੰਡ ਦਾ ਇਤਿਹਾਸ ਤੇ ਇਤਿਹਾਸਕ ਪੁਸਤਕਾਂ ਦਾ ਅਸੀਂ ਵੇਰਵਾ ਦੇਣਾ ਚਾਹੁੰਦੇ ਹਾਂ।
ਹਾਂਜੀ। ਠੀਕ ਹੈ ਜੀ, ਉਹ ਆਪਣੀ
ਇਹਦੇ ਵਿੱਚ ਇੱਕ ਨੰਬਰ ਤੇ ਪਹਿਲਾਂ ਤਾਂ ਸਾਡੇ ਮੇਰੇ ਸਹੁਰਾ ਸਾਹਿਬ ਦਰਸ਼ਨ ਸਿੰਘ ਕੈਨੇਡੀਅਨ, ਜੋ ਕਿ ਐਕਸ ਐਮ ਐਲ ਏ ਰਹੇ ਆ।
ਹਾਂਜੀ।
ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਵੀ ਦੱਸਣਾ ਜ਼ਰੂਰੀ ਸਮਝਦੀ ਹਾਂ ਕਿ ਸਾਡੇ ਪਿੰਡ ਦੇ ਵਿੱਚ ਤਿੰਨ ਐਮ ਐਲ ਏ ਹੋਏ।
ਹਾਂਜੀ। ਅੱਛਾ ਜੀ, ਤੁਹਾਡੇ ਪਿੰਡ ਵਿੱਚ ਤਿੰਨ ਐਮ ਐਲ ਏ?
ਤਿੰਨ ਐਮ ਐਲ ਏ ਹੋਏ ਆ, ਇੱਕ ਭਾਈ ਪਿਆਰਾ ਸਿੰਘ ਜੀ, ਇੱਕ ਕਰਤਾਰ ਸਿੰਘ ਜੀ ਤੇ ਇੱਕ ਮੈਂ ਸਾਡੇ ਪਿਤਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਤਿੰਨ ਐਮ ਐਲ ਏ ਰਹੇ ਆ। ਹਾਂਜੀ, ਤੇ ਮੇਰੇ ਪਿਤਾ ਜੀ ਜਿਹੜੇ ਆ ਉਹਨਾਂ ਨੇ ਵੀ ਕੈਨੇਡਾ ਉਹ ਰਹਿੰਦੇ ਸੀਗੇ, ਗਏ ਸੀ, ਪਰ ਉਹ ਗਿਆਰਾਂ ਸਾਲ ਬਾਅਦ ਵਾਪਸ ਆ ਗਏ ਸੀ।
ਠੀਕ ਹੈ ਜੀ। ਹਾਂਜੀ।
ਉਹਨਾਂ ਨੇ ਕੈਨੇਡਾ ਨੂੰ ਮਤਲਬ ਲਾਈਕ ਨਹੀਂ ਕੀਤਾ।
ਠੀਕ ਹੈ ਜੀ, ਉਹਨਾਂ ਨੇ ਅੱਗੇ ਇੱਥੇ ਸੇਵਾ ਕਰ।
ਤੇ ਉਹਨਾਂ ਨੇ ਦੋ ਪੁਸਤਕਾਂ ਲਿਖੀਆਂ ਸੀ, Rise of the New Asia ਤੇ ਸੀ ਆਈ ਏ ਦਾ ਖੰਜਰ।
ਹਾਂ। ਠੀਕ ਹੈ ਜੀ, ਹਾਂਜੀ।
ਅਸੀਂ ਉਹਦਾ ਇਤਿਹਾਸ ਦੇਵਾਂਗੇ ਵੈਬਸਾਈਟ ਤੇ।
ਹਾਂਜੀ। ਹਾਂਜੀ।
ਇੱਕ ਸਾਡੇ ਮੈਂ ਇੱਥੇ ਏਰੀਏ ਦੇ ਵਿਜੇ ਬਵੇਲੀ ਆ, ਉਹਨਾਂ ਦਾ ਕੰਢੀ ਦਾ ਇਤਿਹਾਸ, ਉਹਦਾ ਵੇਰਵਾ ਦੇਵਾਂਗੇ।
ਹਾਂਜੀ। ਠੀਕ ਹੈ ਜੀ।
ਇੱਕ ਸਾਡੇ ਪਿਤਾ ਜੀ ਦੇ ਨਾਂ ਤੇ ਕਿਤਾਬ ਲਿਖੀ ਆ ਹਰਜੀਤ ਸਿੰਘ ਦੋਦਰੀਏ ਹੋਣੀ, ਉਹਦਾ ਵੇਰਵਾ ਦੇਵਾਂਗੇ।
ਹਾਂਜੀ। ਹਾਂਜੀ। ਹਾਂਜੀ।
ਤੇ ਇੱਕ ਫਿਰ ਸੰਤ ਬਾਬਾ ਜਵਾਲਾ ਸਿੰਘ ਜੀ, ਜੋ ਸਾਡੇ ਪਿੰਡ ਦੇ ਸੰਤ ਬਾਬਾ ਜੀ ਆ ਜਵਾਲਾ ਸਿੰਘ ਜੀ, ਉਹਨਾਂ ਦਾ ਇਤਿਹਾਸ ਵੀ ਅਸੀਂ ਵੈਬਸਾਈਟ ਤੇ ਦੇਣਾ ਚਾਹੁੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਇਸ ਤੋਂ ਇਲਾਵਾ ਅਸੀਂ ਸਟੇਡੀਅਮ, ਡਿਸਪੈਂਸਰੀ, ਪੰਚਾਇਤ ਘਰ।
ਪੰਚਾਇਤ ਘਰ ਇਸ ਟਾਈਮ ਹੈ ਤੁਹਾਡੇ ਪਿੰਡ ਵਿੱਚ?
ਹਾਂਜੀ, ਸਾਡਾ ਪੰਚਾਇਤ ਘਰ ਹੈਗਾ, ਉੱਨੀ ਸੌ ਉਨੱਤੀ ਚ ਬਣਿਆ ਸੀ।
ਹਾਂਜੀ। ਉਸ ਤੋਂ ਬਾਅਦ ਨਹੀਂ ਬਣਿਆ?
ਨਹੀਂ, ਉਹ ਬਣਿਆ ਹੈ ਬਹੁਤ ਵੱਡੀ ਵਧੀਆ ਹਾਲਤ ਵਿੱਚ।
ਜਾਣੀ ਹੁਣ ਵਧੀਆ ਹਾਲਤ ਚ ਆ ਉਹ, ਬਣਾਉਣ ਦੀ ਲੋੜ ਤਾਂ ਨਹੀਂ ਹੁਣ?
ਹਾਂਜੀ, ਬਹੁਤ। ਨਹੀਂ ਜੀ, ਉਹਨਾਂ ਨੂੰ ਅਸੀਂ ਵੈਬਸਾਈਟ ਤੇ ਪਾਵਾਂਗੇ।
ਅੱਛਾ, ਵੈਬਸਾਈਟ ਤੇ ਪਾਵਾਂਗੇ, ਓਕੇ ਓਕੇ, ਸੌਰੀ ਸਰ।
ਵੈਬਸਾਈਟ ਤੇ ਪਾਵਾਂਗੇ ਸੀਵਰੇਜ ਦਾ ਸਿਸਟਮ, ਸਕੂਲ ਕੰਪਲੈਕਸ, ਸਾਰੇ ਦੇਸ਼ ਭਗਤਾਂ ਦੀਆਂ ਜੀਵਨੀਆਂ ਤੇ ਉਹਨਾਂ ਦੀਆਂ ਤਸਵੀਰਾਂ, ਉਹ ਅਸੀਂ ਉਹਨਾਂ ਤੇ ਪੋਸਟ ਕੀਤੀਆਂ ਕਰਾਂਗੇ।
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਮਨਰੇਗਾ ਸਕੀਮ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾਵੇਗਾ।
ਠੀਕ ਹੈ ਜੀ।
ਤੇ ਪਿੰਡ ਦੇ ਪਾਰਕਾਂ ਤੇ ਪਿੰਡ ਦੀ ਸਫਾਈ ਦੇ ਲਈ ਵਿਸ਼ੇਸ਼ ਪ੍ਰਬੰਧ ਕੀਤੇ ਜਾਊਗੇ, ਜਿੱਦਾਂ ਡਸਟਬਿਨ, ਰੇਹੜੀ ਰਿਕਸ਼ੇ ਦਾ ਪ੍ਰਬੰਧ ਕਰਕੇ ਸਫਾਈ ਸੇਵਕ ਦੀ ਨਿਯੁਕਤੀ ਕੀਤੀ ਜਾਊਗੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਸਟੇਡੀਅਮ ਅੰਦਰ ਗਰਾਊਂਡ ਵਿੱਚ ਪਾਣੀ ਦਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਜੋ ਸਕੂਲ ਦੀਆਂ ਗਰਾਊਂਡਾਂ ਨੂੰ ਪਾਣੀ ਮਿਲ ਸਕੇ।
ਹਾਂਜੀ। ਠੀਕ ਹੈ ਜੀ।
ਪਿੰਡ ਵਿੱਚ ਬਰਸਾਤੀ ਪਾਣੀ ਦੇ ਨਿਕਾਸ ਲਈ ਸੜਕਾਂ ਦੇ ਲੈਵਲ ਠੀਕ ਕਰਕੇ ਨਿਕਾਸ ਕਰਾਇਆ ਜਾਵੇਗਾ।
ਜਿੱਦਾਂ ਹੁਣ ਤੁਸੀਂ ਇਹ ਕਹਿ ਰਹੇ ਹੋ ਪਿੰਡ ਵਿੱਚ ਜਿਹੜਾ ਵੀ ਆਪਣਾ ਬਰਸ ਜੇ ਆਪਣਾ ਕਿਹੜਾ ਬਰ- ਬਰਸਾਤੀ ਪਾਣੀ ਹੈ, ਉਹ ਨਿਕਾਸ ਨਹੀਂ ਹੋ ਰਿਹਾ ਉਹਦਾ ਸਹੀ ਤਰ੍ਹਾਂ?
ਹਾਂਜੀ। ਨਹੀਂ, ਪੂਰਾ ਨਹੀਂ ਹੋ ਰਿਹਾ, ਕਿਉਂਕਿ ਸੜਕਾਂ ਜਿਹੜੀਆਂ ਸਾਡੀਆਂ ਆ ਉਹ ਉੱਚੀਆਂ ਉੱਚੀਆਂ ਆ ਤੇ ਪਾਣੀ ਸਾਈਡਾਂ ਤੇ ਜਾਂਦਾ ਤੇ ਫਿਰ ਉਹ ਸਾਈਡਾਂ ਤੋਂ ਨਿਕਲ ਜਾਂਦਾ।
ਓਕੇ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਨੈਕਸਟ।
ਹਾਂਜੀ, ਤੇ ਪਿੰਡ ਦੇ ਚੋਆਂ ਦੀ ਸਫਾਈ ਜਿਹੜੀ ਆ ਉਹ ਸਮੇਂ-ਸਮੇਂ ਤੇ ਕਰਵਾਈ ਜਾਵੇਗੀ ਤਾਂ ਜੋ ਪੁਲਾਂ ਦੀ ਸਾਂਭ ਸੰਭਾਲ ਹੋ ਸਕੇ।
ਬਿਲਕੁਲ ਸਹੀ ਹੈ।
ਹਾਂਜੀ, ਪਿੰਡ ਦੀ ਫਿਰਨੀ ਤੇ ਸੜਕ ਦੇ ਦੋਹੀਂ ਪਾਸੇ ਮਿੱਟੀ ਪਵਾਉਣ ਦਾ ਪ੍ਰਬੰਧ ਕੀਤਾ ਜਾਵੇਗਾ।
ਠੀਕ ਹੈ ਜੀ।
ਪੈਨਸ਼ਨ ਅਤੇ ਹੋਰ ਸਰਕਾਰੀ ਸਹੂਲਤਾਂ ਦਿਵਾਉਣ ਵਿੱਚ ਆਮ ਲੋਕਾਂ ਦੀ
ਹਾਂਜੀ।
ਮਦਦ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਜਾਵੇਗੀ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਕੰਮ ਕਰਵਾਏ, ਅਸੀਂ ਆਪਣੇ ਮੂੰਹ ਸਿਫਤ ਨਹੀਂ ਕਰਨੀ, ਇਹ ਸਾਡੇ ਨਗਰ ਨਿਵਾਸੀ ਦੱਸ ਸਕਦੇ ਆ।
ਠੀਕ ਹੈ ਜੀ। ਨਹੀਂ, ਇਹ ਤਾਂ ਸਾਨੂੰ ਵੀ ਬਿਲਕੁਲ ਪਤਾ ਹੈ ਜੀ, ਤੁਸੀਂ ਬਹੁਤ ਸ਼ੁਰੂ ਤੋਂ ਹੀ, ਜਿੱਦਾਂ ਹੁਣ ਤੁਹਾਡੇ ਅ, ਪਿਤਾ ਜੀ ਸੀ, ਉਹਨਾਂ ਨੇ ਵੀ ਬਹੁਤ ਉਹ ਉਹਨਾਂ ਨੇ ਵੀ ਬਹੁਤ ਸਮਾਜ ਸੇਵਾ ਕੀਤੀ ਹੈ।
ਹਾਂਜੀ। ਪਿਤਾ ਜੀ, ਹਾਂਜੀ, ਉਹੀ ਬਲੱਡ ਸਾਡੇ ਵਿੱਚ ਹੈ ਜੀ। ਬੜੀ ਇਮਾਨਦਾਰੀ ਨਾਲ ਕੰਮ ਕਰਾਂਗੇ, ਇਦਾਂ ਦੀ ਕੋਈ ਗੱਲ ਨਹੀਂ, ਕੋਈ ਧੋਖਾਬਾਜ਼ੀ, ਕੋਈ ਮਤਲਬ ਹੇਰਾ ਫੇਰੀ ਦਾ ਕੰਮ ਕੋਈ ਨਹੀਂ ਹੋਵੇਗਾ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਮੈਮ ਸਾਨੂੰ ਪਤਾ ਹੈ ਕਿ ਬਿਲਕੁਲ ਇਮਾਨਦਾਰ ਪਰਿਵਾਰ ਹੈ ਤੁਹਾਡਾ, ਕਿ ਜਿਹੜਾ ਕੈਨੇਡਾ ਛੱਡ ਕੇ ਆਪਣੇ ਪੰਜਾਬ ਦਾ ਇਸ ਭ- ਭਲਾ ਕਰਨ ਲਈ ਉਹ ਆਏ ਸੀ ਇੱਥੇ ਉਹਨਾਂ ਨੇ, ਹੈ ਨਾ, ਉਸੇ ਬਲੱਡ ਤੁਹਾਡੇ 'ਚ ਉਹੀ ਕਿ ਤੁਸੀਂ ਵੀ ਉਹੀ ਹੁਣ ਸੁਣਦੇ ਹਾਂ ਅਸੀਂ, ਚੈੱਕ ਕਰਕੇ ਕਰਕੇ ਆਉਂਦੇ ਹਾਂ ਕਿ ਤੁਸੀਂ ਵੀ ਪਿੰਡ ਵਿੱਚ ਸਰਪੰਚ ਬਣਨ ਤੋਂ ਪਹਿਲਾਂ ਵੀ ਕਾਫੀ ਤੁਸੀਂ ਸੇਵਾ ਕਰ ਚੁੱਕੇ ਹੋ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਜੀ ਪੰਦਰਾਂ ਨੂੰ ਇਲੈਕਸ਼ਨ ਹੋਈ ਆ, ਸੋਲਾਂ ਨੂੰ ਬਾਬਾ ਜੀ ਦਾ ਧੰਨਵਾਦ ਕੀਤਾ ਗੁਰਦੁਆਰੇ ਜਾ ਕੇ, ਸਤਾਰਾਂ ਤੋਂ ਅਸੀਂ ਪਿੰਡ ਦੀ ਸਫਾਈ ਸ਼ੁਰੂ ਕਰ ਦਿੱਤੀ। ਜੋ ਪਿੰਡ ਦੀ ਆਲੇ ਦੁਆਲੇ ਟੁੱਟ ਭੱਜ, ਸੀਵਰੇਜ ਦਾ ਕੋਈ ਕੰਮ, ਕੁਰਸੀਆਂ ਰਖਾਈਆਂ ਜਾਂ ਕੁਛ ਕੀਤਾ, ਉਹ ਸਭ ਅਸੀਂ ਆਪਣੇ ਪੱਲਿਓ ਕਰ ਰਹੇ ਹਾਂ।
ਠੀਕ ਹੈ ਜੀ। ਯਾਨੀ ਹਲੇ ਤੱਕ ਤੁਹਾਨੂੰ ਕੋਈ ਗ੍ਰਾਂਟ ਵਗੈਰਾ ਨਹੀਂ ਮਿਲੀ ਤੇ ਆਪਣੇ ਪੱਲਿਓਂ ਹੀ ਸਾਰਾ ਤੁਸੀਂ ਕਰ ਰਹੇ ਆ।
ਕੋਈ ਗ੍ਰਾਂਟ ਨਹੀਂ ਸਾਨੂੰ, ਪੱਲਿਓ ਅਸੀਂ ਕਰ ਰਹੇ ਹਾਂ, ਪੱਲਿਓ ਕਰ ਰਹੇ ਹਾਂ।
ਤੇ ਤੁਸੀਂ ਦੇਖ ਰਸ- ਦਰਸ਼ਕਾਂ ਨੂੰ ਵੀ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਪਰਿਵਾਰ ਹੈ ਜੋ ਮੈਮਨਾਂ ਦਾ ਸ਼ੁਰੂ ਤੋਂ ਹੀ ਇਸ ਤਰ੍ਹਾਂ ਪਿੰਡ ਦੀ ਭਲਾਈ ਕਰਦਾ ਆ ਰਿਹਾ। ਇਹ ਇਹ ਤਾਂ ਪਿੰਡ ਦੀ ਭਲਾਈ ਕਰਦੇ ਨੇ, ਪਰ ਇਹਨਾਂ ਦੇ ਜੋ ਪਿਤਾ ਜੀ ਸੀ ਉਹ ਆਪਣੇ ਹਲਕ ਪੂਰੇ ਹਲਕੇ ਦੀ ਹੀ ਭਲਾਈ ਕਰਦੇ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ। ਅੱਗੇ ਤੁਸੀਂ।
ਤੇ ਬਾਕੀ ਜੀ ਪਿੰਡ ਦੀਆਂ ਸਾਂਝੀਆਂ ਥਾਵਾਂ ਤੇ ਸੜਕਾਂ ਦੇ ਦੋਹੀਂ ਪਾਸੇ ਸ਼ਾਨਦਾਰ ਜਿਹੜੇ ਆ ਦਰਖਤ ਲਵਾਏ ਜਾਣਗੇ ਤੇ ਜੋ ਤਾਂ ਜੋ ਵਾਤਾਵਰਨ ਸ਼ੁੱਧ ਤੇ ਸਾਫ਼ ਰਹੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਪਿੰਡ ਵਿੱਚ ਸੀਸੀਟੀਵੀ ਕੈਮਰੇ ਵੀ ਲਗਾਏ ਜਾਣਗੇ।
ਇਹ ਇਹ ਜ਼ਰੂਰੀ ਹੈ ਜੀ, ਇਹ ਬਹੁਤ ਜ਼ਰੂਰੀ ਹੈ।
ਹਾਂਜੀ। ਹਾਂਜੀ, ਮੋੜਾਂ ਤੇ ਕੁਝ ਸ਼ੀਸ਼ੇ ਲੱਗੇ ਹੋਏ ਆ ਤੇ ਬਾਕੀ ਜਿਹੜੇ ਰਹਿੰਦੇ ਸ਼ੀਸ਼ੇ ਉਹ ਲਗਾਏ ਜਾਣਗੇ ਤਾਂ ਜੋ ਲੋਕਾਂ ਦੇ ਐਕਸੀਡੈਂਟਾਂ ਤੋਂ ਕੀਮਤੀ ਜਾਨਾਂ ਜਿਹੜੀਆਂ ਉਹ ਬਚਾਈਆਂ ਜਾ ਸਕਣ।
ਹਾਂਜੀ। ਬਚਾਈਆਂ ਜਾ ਹਾਂਜੀ।
ਤੇ ਪਿੰਡ ਦੀ ਪੂਰੀ ਪੰਚਾਇਤ ਦੀ ਪਹਿਲੀ ਕੋਸ਼ਿਸ਼ ਇਹ ਹੋਵੇਗੀ ਕਿ ਅਸੀਂ ਪਿੰਡ ਦੇ ਲੜਾਈ ਝਗੜੇ ਦੇ ਜਾਂ ਘਰ ਉਕਲੇਸ਼ ਦੇ ਜਿਹੜੇ ਫੈਸਲੇ ਆ, ਉਹ ਅਸੀਂ ਪਿੰਡ ਵਿੱਚ ਹੀ ਨਿਪਟਾਈਏ।
ਹਾਂਜੀ। ਨਾ ਢਾਈ, ਬਿਲਕੁਲ ਸਹੀ ਹੈ।
ਤੇ ਮੇਰੀ ਤੇ ਮੇਰੀ ਪੂਰੀ ਪੰਚਾਇਤ ਦੀ ਮਤਲਬ ਇਹੀ ਆ ਕਿ ਅਸੀਂ ਪਿੰਡ ਨੂੰ ਨਾਲ ਲੈ ਕੇ ਤੇ ਫਿਰ ਅਸੀਂ ਸਾਰੇ ਪਿੰਡ ਦੇ ਕੰਮ ਕਰਾਂਗੇ।
ਹਾਂਜੀ। ਹਾਂਜੀ।
ਤੇ ਬਾਕੀ ਸਾਡੇ ਪਿੰਡ ਦੇ ਇੱਕ ਮਾਸਟਰ ਜੀ ਨੈਸ਼ਨਲ ਅਵਾਰਡੀ, ਉਹਨਾਂ ਦਾ ਨਾਂ ਹੈਗਾ ਅਵਤਾਰ ਸਿੰਘ ਲੰਗੇਰੀ, ਤੇ ਉਹ ਵੀ ਬੜੇ ਸੁਚਾਰੂ ਸੋਚਦੇ ਆ।
ਹਾਂਜੀ। ਹਾਂਜੀ। ਹਾਂਜੀ।
ਅਸੀਂ ਉਹਨਾਂ ਦਾ ਵੀ ਸਹਿਯੋਗ, ਸਾਰੇ ਪਿੰਡ ਦਾ ਸਹਿਯੋਗ, ਤੇ ਇੱਕ ਸਾਡੇ ਐਨ ਆਰ ਆਈ ਵੀਰ ਕੁਲਵੰਤ ਸਿੰਘ ਸੰਘਾ, ਜੋ ਕਿ ਲੰਗੇਰੀ ਸਪੋਰਟਸ ਕਲੱਬ ਦੇ ਪ੍ਰਧਾਨ ਤੇ ਪ੍ਰਿੰਸੀਪਲ ਹਰਭਜਨ ਸਿੰਘ ਸਪੋਰਟਸ ਕਲੱਬ ਦੇ ਪ੍ਰਧਾਨ ਵੀ ਆ।
ਹਾਂਜੀ।
ਉਹਨਾਂ ਦੀ ਸਾਡੇ ਪਿੰਡ ਨੂੰ ਇੰਨੀ ਕੁ ਦੇਣ ਆ ਨਾ ਕਿ ਅਸੀਂ ਉਹਦਾ ਵਰਣਨ ਨਹੀਂ ਕਰ ਸਕਦੇ।
ਠੀਕ ਹੈ ਜੀ।
ਜੋ ਪਿੰਡ 'ਚ ਪਹਿਲਾਂ ਮਤਲਬ ਕੰਮ ਹੋਏ ਆ, ਸਾਡੇ ਪਿੰਡ ਦੀਆਂ ਲੋਕਾਂ ਦੇ ਘਰਾਂ ਨੂੰ ਜਾਣ ਵਾਲੀਆਂ ਸੜਕਾਂ ਜਿਹੜੀਆਂ, ਉਹ ਪਿੰਡ ਸਕੂਲ ਦੇ ਵਿੱਚ ਬੱਚਿਆਂ ਦੇ ਬਾਥਰੂਮ, ਟਾਈਲਾਂ, ਜੋ ਵੀ ਪਿੰਡ ਸਕੂਲ ਦਾ ਕੰਮ, ਸਟੇਡੀਅਮ ਨੂੰ ਹੁਣ ਸੜਕ ਜਾ ਰਹੀ ਆ, ਉੱਥੇ ਬਲੋਕ ਲਵਾ ਰਹੇ ਆ, ਬਹੁਤ ਜ਼ਿਆਦਾ ਹੈਲਪ ਕਰ ਰਹੇ ਆ। ਉਹਨਾਂ ਦੀ ਸੋਚ ਬਹੁਤ ਜ਼ਿਆਦਾ ਵਧੀਆ ਆ, ਉਹ ਬੜੇ ਨੇਕ ਬੰਦੇ ਆ।
ਠੀਕ ਹੈ ਜੀ। ਠੀਕ ਹੈ। ਹਾਂਜੀ। ਤੇ ਮੈਮ
ਉਹਨਾਂ ਦਾ ਸਹਿਯੋਗ ਸਾਡੇ ਮਤਲਬ ਉੱਪਰ ਉਹਨਾਂ ਦਾ ਵੀ ਸਾਡੇ ਤੇ ਹੱਥ ਆ।
ਠੀਕ ਹੈ ਜੀ।
ਹਾਂਜੀ।
ਤੇ ਇਹ ਮੈਮ ਤੁਹਾਡੇ ਜਿਹੜੇ ਵੀਹ ਪੁਆਇੰਟਸ ਹੈ ਜੇ ਤੁਸੀਂ ਹੈ ਨਾ ਮੇਨ ਜਨ ਜਿਹੜੇ ਤੁਸੀਂ ਪਿੰਡ ਦੇ ਕਰਨੇ ਚਾਹੁੰਦੇ ਹੋ, ਇਹ ਤੁਹਾਡੀ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਪਹਿਲ ਦੇ ਆਧਾਰ ਤੇ ਯਾਨੀ ਇਹ ਕੰਮ ਕਰਨੇ ਆ।
ਹਾਂਜੀ। ਕਰਦੇ ਆ ਜੀ, ਕਰਦੇ ਆ।
ਠੀਕ ਹੈ ਜੀ। ਹਾਂ, ਮਾੜਾ ਜਿਹਾ ਕੱਟ ਲਾ ਹੁਣ, ਕੱਟ ਕੇ ਦੇਖ।